ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ, ਹਨਾ। ਤੇ ਕੱਲ ਆਪਾਂ ਜਿਹੜੀ ਵੀਡੀਓ ਪਾਈ ਸੀ ਬਰਫੀ ਬਣਾਉਣ ਵਾਲੀ, ਉਹਨੂੰ ਵੀ ਤੁਸੀਂ ਬਹੁਤ ਪਿਆਰ ਦਿੱਤਾ ਤੇ ਉਸ ਤੋਂ ਪਹਿਲਾਂ ਜਿਹੜੀ ਪਾਈ ਸੀਗੀ ਭਾਠੇ ਵਾਲੀ, ਤੇ ਉਹਨੇ ਤਾਂ ਤਹਿਲਕਾ ਹੀ ਕਰਤਾ। ਬਹੁਤ ਸਾਰੀਆਂ ਭੈਣਾਂ ਦੇ ਮੈਸੇਜ, ਕਮੈਂਟ ਔਰ ਫੋਨ ਆਏ, ਹਨਾ। ਤੇ ਬਾਹਰੋਂ ਵੀ ਭੈਣਾਂ ਦੇ ਫੋਨ ਆਏ ਕਿ ਇਹ ਕੀ ਹੁੰਦਾ ਹੈ, ਕੀ ਚੀਜ਼ ਹੁੰਦੀ ਹੈ ਭਾਠਾ। ਦੇਖੋ ਜੀ, ਭਾਠਾ ਤਾਂ ਭਾਠਾ ਹੀ ਹੁੰਦਾ ਹੈ। ਉਹਦੇ ਬਾਰੇ ਮੈਨੂੰ ਵੀ ਨਹੀਂ ਪਤਾ ਕਿ ਹੋਰ ਉਹਨੂੰ ਕੀ ਕਹਿੰਦੇ ਨੇ। ਭਾਠੇ ਨੂੰ ਭਾਠਾ ਹੀ ਕਹਿੰਦੇ ਨੇ ਆਪਣੇ ਤਾਂ, ਹਨਾ। ਔਰ ਮੈਂ ਬਾਹਰਲੀਆਂ ਭੈਣਾਂ ਨੂੰ ਦੱਸਣਾ ਚਾਹੁੰਦੀ ਆ ਕਿ ਆਪਣੇ ਜਿਹੜੇ ਪੰਜਾਬੀ ਸਟੋਰ ਹੈਗੇ ਨੇ ਬਾਹਰ, ਹਨਾ, ਉੱਥੋਂ ਇਹ, ਸੌਰੀ, ਪੰਜਾਬੀ ਸਟੋਰ ਹੈਗੇ ਨੇ, ਉੱਥੋਂ ਇਹ ਮਿਲ ਜਾਂਦਾ। ਇਹੋ ਜਿਹੀ ਗੱਲ ਨਹੀਂ ਹੈ ਕਿ ਨਹੀਂ ਮਿਲਦਾ। ਬਹੁਤ ਭੈਣਾਂ ਨੂੰ ਮਿਲ ਵੀ ਹੈ, ਜਿਵੇਂ ਕੈਨੇਡਾ ਵਗੈਰਾ ਤੋਂ ਭੈਣਾਂ ਦੇ ਫੋਨ ਆਏ ਤੇ ਉਹ ਕਹਿੰਦੀਆਂ ਸਾਨੂੰ ਪੰਜਾਬੀ ਸਟੋਰਾਂ ਤੋਂ ਭਾਠਾ ਮਿਲ ਗਿਆ। ਵਾਈਟ ਕਲਰ ਦਾ ਹੁੰਦਾ ਜੀ ਬਿਲਕੁਲ। ਜੇ ਪਾਊਡਰ ਫਾਰਮ 'ਚ ਲਓਗੇ ਤਾਂ ਬਿਲਕੁਲ ਵਾਈਟ ਹੋਊਗਾ, ਔਰ ਜੇ ਪਾਊਡਰ ਫਾਰਮ 'ਚ ਨਹੀਂ ਲਓਗੇ ਤਾਂ ਇਹ ਜਿਵੇਂ ਗਾਚੀ ਨਹੀਂ ਹੁੰਦੀ ਆਪਣੀ, ਫੱਟੀਆਂ ਬੋਚਦੇ ਹੁੰਦੇ ਸੀ ਜਿਹਦੇ ਨਾਲ, ਵਾਈਟ ਕਲਰ ਦੀਆਂ ਉਸ ਤਰ੍ਹਾਂ ਦੀਆਂ ਡਿੱਕਰੀਆਂ ਜਿਹੀਆਂ ਹੁੰਦੀਆਂ ਨੇ, ਛੋਟੇ ਛੋਟੇ ਪੀਸ ਹੁੰਦੇ ਨੇ, ਟੁਕੜੇ ਹੁੰਦੇ ਨੇ, ਠੀਕ ਹੈ ਜੀ। ਤੇ ਇੱਕ ਆਪਾਂ ਕਮਰ ਕਸ ਲੈਣੀ ਹੈਗੀ ਆ ਤੇ ਲੋਧ ਹੈ ਜਿਹੜੀ ਉਹ ਆਪਸ਼ਨਲ ਹੈ, ਉਹਦੇ ਚੱਕਰ 'ਚ ਨਹੀਂ ਪੈਣ ਦੀ ਲੋੜ ਤੁਹਾਨੂੰ। ਲੈਣੀ ਹੈ ਲੈ ਲਿਓ, ਨਹੀਂ ਲੈਣੀ ਤਾਂ ਕਮਰ ਕਸ ਲੈ ਲਿਓ। ਤੇ ਵਿੱਚ ਆਪਾਂ ਛੋਲੇ ਪਾਏ ਸੀ, ਕਾਲੇ ਛੋਲੇ। 200 ਗ੍ਰਾਮ ਪਾਠਾ, 100 ਗ੍ਰਾਮ ਲੋਧ, 250 ਗ੍ਰਾਮ ਕਾਲੇ ਛੋਲੇ, ਕਾਲੇ ਚਨੇ ਕਹਿੰਦੇ ਨੇ ਜਿਹਨੂੰ, ਭੁੱਜੇ ਹੋਏ, ਤੇ ਪਲੱਸ ਧਾਗੇ ਵਾਲੀ ਮਿਸ਼ਰੀ। ਉਹ ਆਪਦੇ ਜਿੰਨਾ ਕੁ ਤੁਸੀਂ ਮਿੱਠਾ ਲੈਣਾ ਹੈਗਾ ਉਹਦੇ ਅਕੋਰਡਿੰਗਲੀ ਲੈ ਲਿਓ। ਵੈਸੇ ਮੈਂ ਪਹਿਲਾਂ ਦੱਸ ਚੁੱਕੀ ਹਾਂ ਇਹਦੇ ਬਾਰੇ, ਪਰ ਰਿਜ਼ਲਟ ਜਿੰਨੀ ਦੇਰ ਆਪ ਨਾ ਦੇਖੀਏ ਉਨੀ ਦੇਰ ਪਤਾ ਨਹੀਂ ਲੱਗਦਾ। ਪਰ ਸਰੀਰ ਐਨ ਹਲਕਾ ਹੋ ਗਿਆ ਜੀ। ਮੈਨੂੰ ਤਾਂ ਆਪ ਐਂ ਲੱਗਦਾ ਵੀ ਸਰੀਰ ਹਲਕਾ ਹੋ ਗਿਆ ਔਰ ਜਿਹੜੇ ਕੱਪੜੇ ਥੋੜੇ ਟਾਈਟ ਸੀਗੇ ਉਹ ਅੱਛੇ ਆਉਣ ਲੱਗ ਗਏ, ਨਾਰਮਲ ਹੋ ਗਏ, ਹਨਾ। ਸੋ ਇਹ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਆ ਇਹ ਚੀਜ਼ ਵਰਤਣੀ ਮੈਨੂੰ ਲੱਗਦਾ ਲੇਡੀਜ਼ ਲਈ। ਕਈ ਵਾਰੀ ਨਾ ਆਪਾਂ ਕਹਿ ਦਿੰਦੇ ਆ ਕਿ ਅਸੀਂ ਖਾਂਦੇ ਵੀ ਨਹੀਂ ਹੈਗੇ ਜ਼ਿਆਦਾ, ਪਰ ਫਿਰ ਵੀ ਪੇਟ ਆ ਜਿਹੜਾ ਉਹ ਸਹੀ ਨਹੀਂ ਹੋ ਰਿਹਾ, ਹਨਾ। ਤੇ ਹੌਲੀ ਹੌਲੀ ਉਹ ਸਹੀ ਹੋ ਜਾਊਗਾ। ਪਹਿਲਾਂ ਨਾ ਸਾਈਡਾਂ ਤੋਂ ਘਟੂਗਾ, ਮੈਂ ਤੁਹਾਨੂੰ ਦੱਸ ਦਿਆਂ, ਪਹਿਲਾਂ ਸਾਈਡਾਂ ਤੋਂ ਘਟੂਗਾ, ਫਿਰ ਮਤਲਬ ਕਿ ਪੇਟ ਅੰਦਰ ਨੂੰ ਜਾਊਗਾ ਤੁਹਾਡਾ ਤੇ ਕਮਰ ਕੋਲੋਂ ਘਟ ਜਾਊਗਾ, ਸਾਈਡਾਂ ਤੋਂ ਘਟ ਜਾਊਗਾ। ਤੁਹਾਨੂੰ ਖੁਦ ਹੀ ਫੀਲ ਹੋਣ ਲੱਗ ਜਾਊਗਾ ਕਿ ਸਾਡਾ ਸਰੀਰ ਹੈ ਜਿਹੜਾ ਉਹ ਪਹਿਲਾਂ ਨਾਲੋਂ ਹਲਕਾ ਹੋ ਗਿਆ। ਅਗਲੀ ਗੱਲ, ਭੈਣਾਂ ਦੇ ਨਾ ਕਮੈਂਟ ਆਏ ਕਿ ਅਸੀਂ ਕੀ ਖਾਣਾ ਹੈ ਔਰ ਕੀ ਨਹੀਂ ਖਾਣਾ, ਇਹਦੇ ਵਿੱਚ ਕੀ ਛੱਡਣਾ ਹੈ। ਛੱਡਣਾ ਤਾਂ ਕੁਝ ਵੀ ਨਹੀਂ ਹੈਗਾ ਜੀ। ਜੋ ਤੁਸੀਂ ਖਾ ਰਹੇ ਹੋ ਨਾਰਮਲੀ ਉਹ ਖਾਓ, ਤੇ ਬਾਕੀ ਜੇ ਤੁਸੀਂ ਕਹੋ ਵੀ ਬਾਜ਼ਾਰ ਦਾ ਅਸੀਂ ਤਲਿਆ ਫਲਿਆ, ਬਰਗਰ, ਪੀਜੇ ਉਹ ਖਾਵਾਂਗੇ, ਦੇਖੋ ਉਹ ਤਾਂ ਆਪਾਂ ਨਹੀਂ ਕਹਿੰਦੇ ਤੁਹਾਨੂੰ ਵੀ ਖਾਓ। ਜੇ ਆਪਾਂ ਖਾਣ ਤੇ ਇਹਨਾਂ ਚੀਜ਼ਾਂ ਤੇ ਪਰਹੇਜ਼ ਨਹੀਂ ਰੱਖਾਂਗੇ ਤੇ ਫਿਰ ਆਪਾਂ ਨਾ ਭਾਲੋ ਕਿ ਸਾਡਾ ਪੇਟ ਘਟੂਗਾ। ਨਾਰਮਲ ਜੋ ਆਪਾਂ ਖਾਂਦੇ ਆ ਘਰ 'ਚ, ਜਿਵੇਂ ਹੁਣ ਸਾਡਾ ਰੂਟੀਨ ਹੈਗਾ ਕਿ ਅਸੀਂ ਆਪਣਾ ਥੋੜਾ ਬਹੁਤਾ ਫਰੂਟ, ਦੁੱਧ, ਇੱਕ ਅੱਧਾ ਗਲਾਸ ਦੁੱਧ ਦਾ, ਹਨਾ। ਤੇ ਦੁੱਧ ਦਾ ਗਲਾਸ ਤਾਂ ਹੁਣ ਜੀ ਭਾਠੇ ਨਾਲ ਹੀ ਚਲਿਆ ਜਾਂਦਾ ਅੰਦਰ, ਉਹ ਤਾਂ ਸਵੇਰੇ ਜਦੋਂ ਆਪਾਂ। ਦੂਜੀ ਗੱਲ ਇੱਕ ਜਿਹੜਾ ਸਭ ਤੋਂ ਵੱਡਾ ਜ਼ਰੂਰੀ ਕੁਐਸਚਨ ਹੈਗਾ ਭੈਣਾਂ ਦੇ ਮਨ 'ਚ, ਬਹੁਤ ਪੁੱਛਦੀਆਂ ਨੇ ਕਿ ਖਾਲੀ ਪੇਟ ਖਾਣਾ ਜੀ ਕਿ ਖਾਣਾ ਖਾਣ ਤੋਂ ਬਾਅਦ ਖਾਣਾ।
ਤੁਸੀਂ ਸਵੇਰੇ ਉੱਠੇ ਹੋ, ਜੋ ਵੀ ਚਾਹ ਪਾਣੀ ਪੀਣਾ ਪੀ ਲਓ। ਕਈ ਭੈਣਾਂ ਨੇ ਜਿਹੜੀਆਂ ਕਹਿੰਦੀਆਂ ਅਸੀਂ ਚਾਹ ਨਹੀਂ ਪੀਂਦੇ, ਨਹੀਂ ਚਾਹ ਪੀਂਦੇ ਤਾਂ ਵੀ ਕੋਈ ਚੱਕਰ ਨਹੀਂ ਹੈਗਾ, ਤੁਸੀਂ ਭਾਠਾ ਹੀ ਲੈ ਲਓ ਦੁੱਧ ਨਾਲ, ਦੁੱਧ ਦਾ ਗਲਾਸ ਲਓ ਤੇ ਨਾਲ ਭਾਠਾ ਲੈ ਲਓ। ਰੋਟੀ ਖਾਣੀ ਕੋਈ ਬਾਹਲੀ ਜ਼ਰੂਰੀ ਨਹੀਂ ਹੈਗੀ ਸਾਡੇ ਲਈ ਵੀ ਰੋਟੀ ਜ਼ਰੂਰ ਖਾਣੀ ਆ ਅਸੀਂ। ਰੋਟੀ ਨੂੰ ਭੁੱਲ ਜਾਓ ਤੁਸੀਂ। ਮੈਂ ਐ ਨਹੀਂ ਕਹਿੰਦੀ ਕਿ ਨਾ ਖਾਓ, ਮੈਂ ਕਹਿੰਦੀ ਆ ਕਿ ਤੁਸੀਂ ਇਹ ਦਿਮਾਗ 'ਚ ਨਾ ਲੈ ਕੇ ਆਓ ਕਿ ਅਸੀਂ ਰੋਟੀ ਕਦੋਂ ਖਾਵਾਂਗੇ। ਰੋਟੀ ਜਦੋਂ ਸਾਨੂੰ ਭੁੱਖ ਲੱਗੂਗੀ ਉਦੋਂ ਖਾਵਾਂਗੇ, ਠੀਕ ਹੈ ਜੀ। ਸੋ ਤੁਸੀਂ ਭਾਠਾ ਹੈਗਾ ਜਿਹੜਾ ਉਹ ਲੈਣਾ ਹੈਗਾ, 7-8 ਵਜੇ ਲੈ ਲਓ ਆਰਾਮ ਨਾਲ। ਜਿਹੜੀਆਂ ਭੈਣਾਂ ਚਾਹ ਪੀਂਦੀਆਂ ਨੇ ਉਹ ਤਾਂ ਜਿਵੇਂ ਮੈਂ ਹੁਣ ਜਾਂਦੀ ਹਾਂ ਸਕੂਲ 8 ਕੁ ਵਜੇ ਲੈ ਲੈਂਦੀ ਹਾਂ। ਜਿਹੜੀਆਂ ਭੈਣਾਂ ਘਰ ਹੀ ਹੈਗੀਆਂ ਨੇ ਔਰ ਚਾਹ ਨਹੀਂ ਪੀਂਦੀਆਂ, ਉਹ ਜਦੋਂ ਮਰਜ਼ੀ ਲੈ ਲਓ, ਭਾਵੇਂ 6 ਵਜੇ ਲਓ, 7 ਵਜੇ ਲਓ, 8 ਵਜੇ ਲਓ। ਇਹਦੇ 'ਚ ਖਾਲੀ ਪੇਟ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ, ਕਿਉਂਕਿ ਦੁੱਧ ਲੈ ਲਿਆ ਜਦੋਂ ਨਾਲ ਖਾਲੀ ਤਾਂ ਰਿਹਾ ਨਹੀਂ ਹੈਗਾ ਪੇਟ। ਦੁੱਧ ਪੀਣਾ ਜ਼ਰੂਰੀ ਹੈਗਾ ਵੀ ਦੁੱਧ ਤੁਸੀਂ ਲੈਣਾ ਹੀ ਲੈਣਾ ਇਹਦੇ ਨਾਲ ਗਲਾਸ। ਤੇ ਬਾਕੀ ਰੋਟੀ ਜਦੋਂ ਤੁਹਾਨੂੰ ਭੁੱਖ ਲੱਗਦੀ ਹੈ ਤੁਸੀਂ ਖਾ ਲਓ, ਐਡੀ ਕੀ ਗੱਲ ਹੈ ਜੀ, ਇੱਕ ਗਲਾਸ ਨਾਲ ਕਿਹੜਾ ਆਏਂ ਆ ਵੀ ਆਪਾਂ ਨੂੰ ਸਾਰਾ ਦਿਨ ਭੁੱਖ ਨਹੀਂ ਲੱਗੂਗੀ। ਤੇ ਉਸ ਤੋਂ ਬਾਅਦ ਘੰਟਾ ਡੇਢ ਘੰਟਾ ਬਾਅਦ ਤਾਂ ਆਪਾਂ ਨੂੰ ਭੁੱਖ ਲੱਗ ਹੀ ਆਉਂਦੀ ਹੈ, ਫਿਰ ਤੁਸੀਂ ਆਪਣੀ ਜਿਹੜਾ ਖਾਣਾ ਵਗੈਰਾ ਖਾਣਾ ਉਹ ਖਾ ਲਓ, ਠੀਕ ਹੈ। ਥੋੜ੍ਹਾ ਲੇਟ ਖਾ ਲਓ। ਇੱਕ ਬਸ ਭੈਣਾਂ ਨੂੰ ਇਹ ਹੁੰਦਾ ਕਿ ਸਾਡਾ ਕੰਮ ਨਿਬੜੇ ਪਰੇ ਰੋਟੀ ਦਾ, ਹੈ ਨਾ, ਵੀ ਜਦੋਂ ਸਾਰੇ ਖਾਂਦੇ ਨੇ 9 ਕੁ ਵਜੇ ਅਸੀਂ ਨਾਲ ਹੀ ਨਿਬੇੜ ਦਈਏ ਕੰਮ, ਤੇ ਇਸ ਕਰਕੇ ਉਹਨਾਂ ਨੂੰ ਐਂ ਹੁੰਦਾ ਕਿ ਫਿਰ ਰੋਟੀ ਕਦੋਂ ਖਾਵਾਂਗੇ। ਸੋ ਬਾਕੀ ਗੱਲ ਹੈਗੀ ਹੈ ਕਿ ਰੂਟੀਨ 'ਚ ਜੋ ਆਪਾਂ ਖਾਂਦੇ ਹਾਂ, ਦੁੱਧ ਪੀ ਲਿਆ, ਫੁਲਕਾ ਖਾ ਲਿਆ, ਕੋਈ 2 ਵਾਰ ਖਾ ਲੈਂਦਾ, ਕੋਈ 3 ਵਾਰ ਖਾ ਲੈਂਦਾ ਦਿਨ 'ਚ। ਹੋਰ ਇਸ ਤੋਂ ਵੱਧ ਕੀ ਹੁੰਦਾ, ਜਿਵੇਂ ਹੁਣ ਦੇਖੋ ਦੀਵਾਲੀ ਦਾ ਤਿਉਹਾਰ ਸੀ, ਤਿਉਹਾਰ ਲੰਘ ਕੇ ਗਿਆ, ਮੈਂ ਤਾਂ ਮਠਿਆਈ ਵਗੈਰਾ ਬਹੁਤ ਖਾਂਦੀ। ਇੱਕ ਦਿਨ ਇੱਕ ਭੈਣ ਨਾਲ ਮੇਰੀ ਗੱਲ ਵੀ ਹੋਈ, ਕਾਫੀ ਲੰਬੀ ਚੌੜੀ ਉਹਨਾਂ ਨਾਲ ਮੇਰੀ ਗੱਲ ਹੁੰਦੀ ਰਹੀ, ਕਿਉਂਕਿ ਮੈਂ ਨਾ ਰਾਤ ਨੂੰ ਘਾਹ 'ਤੇ ਸੈਰ ਕਰ ਰਹੀ ਸੀ। ਜਦੋਂ ਸੈਰ ਕਰਦੀ ਕਰਦੀ ਕਿਸੇ ਦਾ ਫੋਨ ਆ ਜੇ, ਫਿਰ ਉਹ ਤੁਰੇ ਫਿਰਦੇ ਪਤਾ ਹੀ ਨਹੀਂ ਲੱਗਦਾ ਹੈਗਾ। ਨਾਲੇ ਤਾਂ ਮੇਰੀ ਸੈਰ ਹੋਈ ਜਾਂਦੀ ਸੀ ਔਰ ਨਾਲ ਮੈਂ ਭੈਣ ਨਾਲ ਗੱਲ ਕਰੀ ਜਾਂਦੀ ਸੀਗੀ। ਚਲੋ ਆਪਦੇ ਦੁੱਖ ਸੁੱਖ ਕਰਦੇ ਰਹੇ, ਮੈਂ ਆਪਦੇ ਕਰਦੀ ਰਹੀ, ਤੇ ਉਹ ਗੱਲਾਂ ਕਰਦੇ ਕਰਦੇ ਬਸ ਮੈਨੂੰ ਐਵੇਂ ਗੱਲ ਹੋ ਗਈ ਕੋਈ ਮਿੱਠਾ ਖਾਣ ਦੀ, ਵੀ ਅੱਜ ਕੱਲ੍ਹ ਕੋਈ ਮਠਿਆਈ ਵਗੈਰਾ ਜਾਂ ਮਿੱਠਾ ਖਾਂਦਾ ਨਹੀਂ। ਮੈਂ ਉਹਨਾਂ ਨੂੰ ਕਿਹਾ ਵੀ ਮੈਂ ਤਾਂ ਬਹੁਤ ਖਾਂਦੀ ਹਾਂ, ਐਕਚੁਅਲੀ ਮੈਂ ਖਾਂਦੀ ਹਾਂ, ਰੀਅਲੀ ਮੈਂ ਖਾਂਦੀ ਹਾਂ। ਮੈਂ ਹੁਣ ਦੇਖੋ ਦੀਵਾਲੀ ਦਾ ਤਿਉਹਾਰ ਲੰਘ ਕੇ ਗਿਆ ਤੇ ਆਪਾਂ ਰੱਜ ਰੁੱਜ ਕੇ ਮਠਿਆਈਆਂ ਖਾਈ ਦੀਆਂ ਸੀਗੀਆਂ। ਪਤਾ ਨਹੀਂ ਕੀ ਗੱਲ ਹੈ ਜੀ, ਮੈਂ ਹੁਣ ਕੀ ਕਰਾਂ, ਅੰਦਰ ਪਤਾ ਨਹੀਂ ਕਿਹੜਾ ਕੀੜਾ ਜਿਹੜਾ ਮਠਿਆਈ ਮੰਗਦਾ ਹੈਗਾ, ਸੋ ਮੈਂ ਖਾ ਲੈਂਦੀ ਹਾਂ। ਇਸ ਲਈ ਮੇਰੀ ਸਰੀਰ ਨੂੰ ਬਾਹਲਾ ਫਰਕ ਨਹੀਂ ਪੈਂਦਾ ਜ਼ਿਆਦਾ ਮਿੱਠਾ ਮੁੱਠਾ ਖਾ ਕੇ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਨੋਰਮਲ ਜੋ ਪਹਿਲਾਂ ਖਾ ਰਹੇ ਹੋ ਉਹ ਖਾਂਦੇ ਰਹੋ, ਕੁਛ ਵੀ ਛੱਡਣ ਦੀ ਲੋੜ ਨਹੀਂ ਹੈਗੀ। ਜਿਹੜਾ ਤੁਹਾਡਾ ਪਹਿਲਾਂ ਵਾਲਾ ਰੂਟੀਨ ਹੈ ਉਹ ਤੁਸੀਂ ਉੱਦਾਂ ਰੱਖੋ, ਪਰ ਬਹੁਤਾ ਤਲਿਆ ਫਲਿਆ ਉਹਦੇ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰੋ। ਹੋਰ ਕੋਈ ਵੀ ਪਰਹੇਜ਼ ਤੁਹਾਨੂੰ ਕਰਨ ਦੀ ਲੋੜ ਨਹੀਂ ਹੈਗੀ ਹੈ। ਜੋ ਆਪਾਂ ਰੋਟੀ ਸਬਜ਼ੀ ਖਾ ਰਹੇ ਹਾਂ ਤੁਸੀਂ ਖਾਣੀ ਆ, ਚਾਹ ਪੀ ਰਹੇ ਆ। ਇੱਕ ਭੈਣ ਨੇ ਕਿਹਾ ਸੀਗਾ ਵੀ ਮਿੱਠਾ ਛੱਡਿਆ ਤੁਸੀਂ, ਮੈਂ ਮਿੱਠਾ ਨਹੀਂ ਛੱਡਿਆ ਜੀ, ਮੈਂ ਤੁਹਾਨੂੰ ਹੁਣੇ ਦੱਸ ਕੇ ਹਟੀ ਹਾਂ ਕਿ ਮੈਂ ਤਾਂ ਮਠਿਆਈ ਵੀ ਖਾਂਦੀ ਹਾਂ। ਹੁਣ ਅੱਜ ਹੀ ਸਾਡੇ ਸਕੂਲ ਦੇ ਵਿੱਚ 2 ਕੁੜੀਆਂ ਨੇ ਜੁਆਇਨ ਕਰਿਆ ਸੀ, ਉਹ ਡੱਬੇ ਲੈ ਕੇ ਆਈਆਂ ਸੀ ਤੇ ਉਦੋਂ ਵੀ ਅਸੀਂ ਤਾਂ ਮਠਿਆਈ ਵਧੀਆ ਖਾਧੀ ਹੈ, ਕਿਉਂਕਿ ਉਹ ਖਾਸੀ ਸਾਰੀ ਮਠਿਆਈ ਲੈ ਕੇ ਆਈਆਂ ਸੀ। ਸੋ ਇਸ ਤਰ੍ਹਾਂ ਚੱਲਦਾ ਰਹਿੰਦਾ। ਜੋ ਵੀ ਮੇਰਾ ਰੂਟੀਨ ਹੈਗਾ ਮੈਂ ਉੱਦਾਂ ਹੀ ਖਾਂਦੀ ਹਾਂ, ਮੈਂ ਇੱਕ ਵੀ ਚੀਜ਼ ਨਹੀਂ ਛੱਡੀ ਵੀ ਜਿਹੜੀ ਮੇਰੇ ਰੂਟੀਨ ਤੋਂ ਹਟ ਕੇ ਹੋਵੇ ਕਿ ਆਹ ਚੀਜ਼ ਮੈਂ ਛੱਡਤੀ, ਨਹੀਂ ਛੱਡੀ ਹੈਗੀ। ਪਰ ਮੈਂ ਭਾਠਾ ਲੈ ਰਹੀ ਹਾਂ, ਬਲਕਿ ਇੱਕ ਐਡੀਸ਼ਨ ਹੋਈ ਆ ਕਿ ਮੈਂ ਭਾਠਾ ਲੈ ਰਹੀ ਹਾਂ, ਅਦਰਵਾਈਜ਼ ਛੱਡਿਆ ਮੈਂ ਕੁਛ ਵੀ ਨਹੀਂ ਹੈਗਾ। ਸੋ ਇਹ ਬਿਲਕੁਲ ਟੈਨਸ਼ਨ ਨਾ ਲਓ ਵੀ ਸਾਡੇ ਤੋਂ ਤਾਂ ਕੋਈ ਛੱਡਿਆ ਨਹੀਂ ਜਾਣਾ, ਮੈਥੋਂ ਵੀ ਨਹੀਂ ਛੱਡਿਆ ਜਾਂਦਾ ਜੀ। ਮੈਨੂੰ ਵੀ ਇਹ ਵਰਤ ਵੁਰਤ ਰੱਖਣੇ ਬਹੁਤ ਜ਼ਿਆਦਾ ਔਖੇ ਲੱਗਦੇ ਨੇ ਤੇ ਇਸ ਕਰਕੇ ਆਪਾਂ ਛੱਡ ਨਹੀਂ ਸਕਦੇ। ਅਦਰਵਾਈਜ਼ ਵੀ ਜੇ ਆਪਾਂ ਖਾਣਾ ਛੱਡ ਕੇ ਪਤਲੇ ਹੁੰਦੇ ਆ ਨਾ, ਥੋੜ੍ਹੇ ਦਿਨ ਅਸੀਂ ਕਰ ਸਕਦੇ ਹਾਂ ਕਿ ਆਪਾਂ ਖਾਣਾ ਘਟਾ ਲਓ, ਹੋਰ ਕਰ ਲਓ, ਹਨਾ, ਔਰ ਉਹ ਭੁੱਖ ਕਦੇ ਨਾ ਕਦੇ ਤਾਂ ਜਾ ਕੇ ਨਿਕਲਣੀ ਆ। ਤੁਸੀਂ 10 ਦਿਨ ਘੱਟ ਖਾ ਲਓਗੇ, 15 ਦਿਨ ਘੱਟ ਖਾ ਲਓਗੇ, ਉਸ ਤੋਂ ਬਾਅਦ ਜਦੋਂ ਵੀ ਤੁਸੀਂ ਖਾਣ ਲੱਗੋਗੇ, ਉਹ ਤੁਸੀਂ ਡਬਲ ਖਾਣਾ ਸ਼ੁਰੂ ਕਰ ਦੋਗੇ। ਇਸ ਕਰਕੇ ਨਾਰਮਲ ਆਪਣਾ ਖਾਂਦੇ ਰਹੋ। ਕਦੇ ਵੀ ਇਹ ਨਾ ਸੋਚੋ ਕਿ ਅਸੀਂ ਖਾਣਾ ਬੰਦ ਕਰਕੇ ਵੀ ਫੇਰ ਅਸੀਂ ਤਰਸਾ ਤਰਸਾ ਕੇ ਆਪਦੇ ਆਪ ਨੂੰ ਵੀ ਅਸੀਂ weight ਘਟਾਵਾਂਗੇ। ਇੰਨਾ ਤਾਂ ਖਾਂਦਾ ਵੀ ਨਹੀਂ ਕੋਈ, ਕੋਈ ਪੰਜ ਚਾਰ ਰੋਟੀਆਂ ਤਾਂ ਖਾਂਦਾ ਵੀ ਨਹੀਂ ਆ। ਲੇਡੀਜ਼ ਆਮ ਕਰਕੇ ਦੋ ਰੋਟੀਆਂ ਹੀ ਜ਼ਿਆਦਾ ਖਾਂਦੀਆਂ ਹੁੰਦੀਆਂ ਨੇ, ਦੋ ਕੁ ਫੁਲਕੇ ਖਾਣੇ ਹੁੰਦੇ, ਹੋਰ ਲੇਡੀਜ਼ ਨੇ ਕੀ ਖਾਣਾ ਹੁੰਦਾ? ਦੋ ਖਾ ਲਏ, ਢਾਈ ਖਾ ਲਏ, ਹੋਰ ਕਿੰਨਾ ਕੁ ਖਾਂਦੀਆਂ ਨੇ ਜੀ। ਤੇ ਬਸ ਇੰਨਾ ਹੈਗਾ ਕਿ ਇੰਨਾ ਵੀ ਓਵਰ ਈਟਿੰਗ ਨਾ ਕਰੋ ਬਸ, ਬਾਕੀ ਨਾਰਮਲ ਖਾਓ, ਪਰਹੇਜ਼ ਕੋਈ ਨਹੀਂ ਹੈਗਾ। ਬੇਫਿਕਰ ਹੋ ਕੇ ਆਪਦਾ ਜੋ ਰੂਟੀਨ ਹੈ ਤੁਸੀਂ ਉੱਦਾਂ ਕਰਦੇ ਰਹੋ, ਕੋਈ ਚੱਕਰ ਨਹੀਂ ਹੈਗਾ। ਪਰ ਕਾਹਲੀ ਨਾ ਕਰਿਓ, ਕਿਉਂਕਿ ਇਹ ਦੇਸੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਹੌਲੀ ਹੌਲੀ ਅਸਰ ਦਿਖਾਉਂਦੀਆਂ ਨੇ। ਹਰ ਇੱਕ ਦੀ ਬਾਡੀ ਦਾ ਆਪਣਾ ਆਪਣਾ ਹਿਸਾਬ ਹੁੰਦਾ, ਕਿਸੇ ਤੇ ਜਲਦੀ ਅਸਰ ਕਰਦੀਆਂ ਨੇ, ਕਿਸੇ ਤੇ ਲੇਟ ਕਰਦੀਆਂ ਨੇ। ਜਿਵੇਂ ਇੱਕ ਭੈਣ ਦਾ ਮੈਂ ਤੁਹਾਨੂੰ ਉਸ ਦਿਨ ਮੈਸੇਜ ਸੁਣਾਇਆ ਸੀਗਾ, ਆਡੀਓ ਮੈਸੇਜ, ਹੁਣ ਉਹਨਾਂ ਤੇ ਇੰਨਾ ਜਲਦੀ ਅਸਰ ਹੋਇਆ ਕਿ ਉਹ ਚੌਥੇ ਕੁ ਦਿਨੋਂ ਹੀ ਉਹਨਾਂ ਨੂੰ 4 ਕੁ ਦਿਨਾਂ ਦੇ ਵਿੱਚ ਹੀ ਕਾਫੀ ਫਰਕ ਪੈ ਗਿਆ, ਔਰ ਮੈਨੂੰ 15 ਕੁ ਦਿਨਾਂ ਦੇ ਵਿੱਚ ਫਰਕ ਪੈ ਗਿਆ, ਮਤਲਬ ਦਿਖਣ ਲੱਗ ਗਿਆ ਫਰਕ ਮੈਨੂੰ 15 ਦਿਨਾਂ 'ਚ ਦਿਖਣ ਲੱਗ ਗਿਆ। ਕਈਆਂ ਨੂੰ 20 ਦਿਨ ਲੱਗ ਜਾਂਦੇ ਆ, ਕਈਆਂ ਨੂੰ 25 ਦਿਨ ਲੱਗ ਜਾਂਦੇ ਆ। ਔਰ ਜਿਹੜੀ ਸਾਡੀ ਕੁੜੀ ਨੇ, ਜਦੋਂ ਕਦੇ ਉਹ ਇੱਥੇ ਆਈ, ਮੈਂ ਤੁਹਾਨੂੰ ਜ਼ਰੂਰ ਦਿਖਾਊਂਗੀ, ਮਿਲਾਊਂਗੀ, ਜਿਹਦੇ ਤੋਂ ਇਹ ਆਪਣੇ ਕੰਮ ਦੀ ਸ਼ੁਰੂਆਤ ਹੋਈ ਸੀਗੀ, ਤੇ ਉਹਨੂੰ ਵੀ 25 ਦਿਨਾਂ ਦੇ ਵਿੱਚ ਫਰਕ ਪੈ ਗਿਆ ਸੀਗਾ। ਠੀਕ ਹੈ, ਫਰਕ ਜ਼ਰੂਰ ਪੈਂਦਾ ਹੈਗਾ। ਤੁਸੀਂ ਇਹ ਸੋਚ ਕੇ ਸ਼ੁਰੂ ਕਰਨਾ ਹੈ ਕਿ ਫਰਕ ਪਊਗਾ। ਅਸੀਂ ਪੋਜ਼ੀਟਿਵਲੀ ਸੋਚਣਾ ਹੈਗਾ ਹਰ ਚੀਜ਼ ਨੂੰ। ਜਦੋਂ ਅਸੀਂ ਪੋਜ਼ੀਟਿਵ ਮਾਈਂਡ ਨਾਲ ਲੈਂਦੇ ਹਾਂ ਨਾ ਹਰ ਚੀਜ਼ ਨੂੰ, ਤੇ ਹਰ ਕੰਮ ਸਿਰੇ ਵੀ ਚੜ੍ਹ ਜਾਂਦਾ ਔਰ ਹਰ ਕੰਮ ਸਹੀ ਹੁੰਦਾ। ਸੋ ਲੈਣਾ ਸ਼ੁਰੂ ਕਰ ਦਿਓ, ਕੋਈ ਪਰਹੇਜ਼ ਨਹੀਂ ਕਰਨਾ। ਜੋ ਮਿੱਠਾ ਖਾ ਰਹੇ ਹੋ ਖਾਓ, ਜੋ ਚਾਹ ਪੀ ਰਹੇ ਹੋ ਪੀਓ, ਜਿੰਨਾ ਦੁੱਧ ਪੀ ਰਹੇ ਹੋ ਪੀਓ, ਜੋ ਵੀ ਖਾ ਰਹੇ ਹੋ ਖਾਂਦੇ ਰਹੋ, ਪਰ ਤਲਿਆ ਫਲਿਆ ਨਹੀਂ ਖਾਣਾ। ਉਹ ਤਾਂ ਕੋਈ ਵੀ ਨਹੀਂ ਕਹੂਗਾ ਤੁਹਾਨੂੰ ਵੀ ਖਾਓ, ਠੀਕ ਹੈ। ਉਹ ਤੁਹਾਨੂੰ ਖੁਦ ਨੂੰ ਵੀ ਪਤਾ ਹੈ ਵੀ ਸਾਡੇ ਲਈ ਮਾੜਾ, ਪਰ ਅਸੀਂ ਫਿਰ ਵੀ ਖਾ ਲੈਂਦੇ ਹਾਂ, ਕਿਉਂਕਿ ਸਾਡੀ ਜੀਭ ਹੈ ਜਿਹੜੀ, ਇਹ ਸਾਨੂੰ ਹਟਣ ਨਹੀਂ ਦਿੰਦੀ ਹੈਗੀ। ਸੋ ਲਓ ਜੀ, ਇੰਨੀਆਂ ਕੁ ਗੱਲਾਂ ਮੈਂ ਅੱਜ ਤੁਹਾਡੇ ਨਾਲ ਕਰਨੀਆਂ ਸੀਗੀਆਂ। ਤੁਹਾਡੀਆਂ ਜਿਹੜੀਆਂ ਚਿੰਤਾਵਾਂ ਸੀਗੀਆਂ ਇਹਨੂੰ ਲੈ ਕੇ ਜਾਂ ਸ਼ੰਕੇ ਸੀਗੇ, ਉਹ ਆਪਾਂ ਤੁਹਾਡੇ ਦੂਰ ਕਰ ਦਿੱਤੇ ਨੇ ਹੁਣ। ਤੇ ਹੁਣ ਮੈਂ ਥੋੜ੍ਹਾ ਜਿਹਾ ਇੱਕ ਵਾਰ ਮੈਂ ਫੇਰ ਜਿਹੜੇ ਕਮੈਂਟ ਹੈਗੇ ਭੈਣਾਂ ਦੇ ਦੇਖ ਲੈਂਦੀ ਹਾਂ। ਕਈ ਵਾਰੀ ਕੋਈ ਜ਼ਰੂਰੀ ਸਵਾਲ ਹੁੰਦਾ ਜਿਹਦਾ ਜਵਾਬ ਦੇਣਾ ਬਹੁਤ ਜ਼ਰੂਰੀ ਹੁੰਦਾ। ਤੇ ਇੱਕ ਭੈਣ ਨੇ ਕਿਹਾ ਸੀਗਾ, ਹਾਂ ਮੈਂ ਤੁਹਾਨੂੰ ਦੱਸਦੀ ਹਾਂ, ਕੱਲ੍ਹ ਵਾਲੀ ਵੀਡੀਓ ਤੇ ਜਿਹੜੇ ਵੀ ਕਮੈਂਟ ਸੀਗੇ ਉਹ ਵਾਲੇ ਜ਼ਰੂਰੀ ਵਾਲੇ ਕਮੈਂਟ ਸੀਗੇ। ਭਖੜਾ ਦੀ ਇਹ ਗਰਮ ਹੁੰਦਾ ਹੈ ਕਿ ਨਹੀਂ ਜੀ, ਇਹ ਜ਼ਰੂਰ ਦੱਸੋ। ਭਖੜਾ ਨਹੀਂ ਜੀ, ਅਮਨਦੀਪ ਕੌਰ ਦੀ ਆਈਡੀ ਤੋਂ ਆਇਆ, ਕਹਿੰਦੇ ਭਖੜਾ ਜੀ। ਭਖੜਾ ਨਹੀਂ, ਪਾਠਾ। ਭੱਬੇ ਨੂੰ ਕੰਨਾ, ਠੱਠੇ ਨੂੰ ਕੰਨਾ, ਪਾਠਾ, BHATHA, ਪਾਠਾ, ਭਖੜਾ ਨਹੀਂ ਹੈ। ਜੇਕਰ ਪਾਠਾ ਨਾ ਮਿਲੇ ਤਾਂ ਕੀ ਕਰੀਏ? ਹਰਦੀਪ ਕੌਰ, ਫਿਰ ਮੈਂ ਕੁਛ ਨਹੀਂ ਕਰ ਸਕਦੀ ਜੀ ਜੇ ਪਾਠਾ ਨਾ ਮਿਲੇ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜੀ, ਹੁਣ ਦੋ ਤਿੰਨ ਭੈਣਾਂ ਦੇ, ਦੇਖੋ ਤੁਹਾਨੂੰ ਪਤਾ ਵੀ ਮੇਰੇ ਕੋਲ ਜਮਾਂ ਹੀ ਟਾਈਮ ਨਹੀਂ ਹੁੰਦਾ ਹੈਗਾ, ਹਨਾ। ਹੁਣ ਆਪਾਂ ਇਹਨਾਂ ਚੀਜ਼ਾਂ ਤੋਂ ਕੁਛ ਕੱਢਣਾ ਤਾਂ ਹੈ ਨਹੀਂਗਾ, ਇਹ ਆਪਣਾ ਕੋਈ ਬਿਜ਼ਨਸ ਨਹੀਂ ਹੈਗਾ। ਤੇ ਹੁਣ ਦੋ ਤਿੰਨ ਭੈਣਾਂ ਦੇ ਆਏ ਆ ਕਿ ਇੱਕ ਭੈਣ ਨੂੰ ਤਾਂ ਮੈਂ ਭੇਜ ਚੁੱਕੀ ਹਾਂ, ਤਿੰਨ ਭੈਣਾਂ ਨੂੰ ਭੇਜ ਚੁੱਕੀ ਹਾਂ ਜੀ ਅਸੀਂ ਪਾਠਾ, ਪਾਠਾ ਵੀ ਤੇ ਜੋ ਕਮਰ ਕੱਸ ਵਗੈਰਾ, ਕਹਿੰਦੇ ਸਾਰਿਆਂ ਸਮਾਨ ਸਾਨੂੰ ਭੇਜ ਦਿਓ। ਦੋ ਭੈਣਾਂ ਦਾ ਹੋਰ ਆਇਆ ਪਿਆ। ਹੁਣ ਤੀਜੀ ਭੈਣ ਦਾ ਫੇਰ ਫੋਨ ਆਇਆ, ਉਹਨਾਂ ਨੂੰ ਮੈਂ ਕਿਹਾ ਭੈਣੇ ਮੈਂ ਤਾਂ ਬੋਰੀ ਲਿਆਉਣੀ ਆ, ਜਿਨ੍ਹਾਂ ਨੇ ਮੈਥੋਂ ਮੰਗਾਉਣਾ ਇੱਕੇ ਵਾਰੀ 'ਚ ਦੱਸ ਦਿਓ ਮੈਨੂੰ, ਮੈਂ ਤਾਂ ਬੋਰੀ ਮੰਗਾ ਕੇ ਰੱਖ ਲੈਣੀ, ਭਰ ਭਰ ਲਿਫਾਫੇ ਤੁਹਾਨੂੰ ਭੇਜੀ ਜਾਇਆ ਕਰੂੰਗੀ।
ਇੰਨਾ ਤਾਂ ਮੇਰੇ ਕੋਲ ਟਾਈਮ ਨਹੀਂ ਹੁੰਦਾ ਕਿ ਮੈਂ ਜਾਵਾਂ, ਹਨਾ। ਉਹ ਤਾਂ ਚਲੋ ਸਾਡਾ ਜੋ ਆਟੋ ਵਾਲਾ ਰੱਖਿਆ ਹੋਇਆ ਆਪਣਾ ਬਾਈ, ਉਹ ਤੋਂ ਹੀ ਮੰਗਾ ਕੇ ਦਿੰਦੀ ਹੁੰਦੀ ਆ ਮੈਂ। ਤੇ ਹੁਣ ਮੈਂ ਦੋ ਤਿੰਨ ਭੈਣਾਂ ਦੇ ਭੇਜਣੇ ਹੈਗੇ ਆ ਤੇ ਉਹਨਾਂ ਦੇ ਭੇਜ ਦੂੰਗੀ। ਜਿਹੜਾ ਵੀ ਉਹਦੇ ਤੇ ਖਰਚਾ ਆਉਂਦਾ ਹੈਗਾ, ਉਹ ਸਲਿੱਪ ਜੀ ਮੈਂ ਦੱਸ ਦਿੰਦੀ ਹੁੰਦੀ ਹਾਂ, ਅਗਲੇ ਨੂੰ ਫੋਟੋ ਪਾ ਦਿੰਦੀ ਹੁੰਦੀ ਹਾਂ। ਕੋਈ ਜ਼ਿਆਦਾ ਮਹਿੰਗਾ ਮੂੰਗਾ ਕੰਮ ਨਹੀਂ ਹੈਗਾ, ਇਹ ਸਸਤਾ ਹੀ ਹੈ। ਸੋ ਮੈਂ ਤਾਂ ਤੁਹਾਨੂੰ ਦੱਸਣਾ ਸੀਗਾ, ਤੁਹਾਨੂੰ ਦੱਸਤਾ। ਤੇ ਬਾਕੀ ਭਾਠਾ ਪੰਸਾਰੀ ਦਿਓ ਮਿਲਦਾ, ਇਹ ਮੈਂ ਦੱਸ ਦਿੰਦੀ ਹਾਂ ਕਿ ਪੰਸਾਰੀ ਦਿਓ ਮਿਲਦਾ, ਠੀਕ ਹੈ। ਜੇ ਕਿਸੇ ਦੀ ਬਾਹਲੀ ਐਮਰਜੈਂਸੀ ਪੈ ਜੇ, ਜਮ੍ਹਾਂ ਹੀ ਨਾ ਮਿਲੇ ਤੇ ਜ਼ਰੂਰਤ ਬਹੁਤ ਹੋਵੇ, ਤਾਂ ਫਿਰ ਸਾਨੂੰ ਦੱਸ ਦਿਓ। ਹੋਰ ਤਾਂ ਕੀ ਕਰ ਸਕਦੀ ਹਾਂ ਜੀ ਮੈਂ। Very useful information. What is Patha? Harminder Kadial. Will it be available in London? Harminder from London. Harminder ji, ਜੇ ਤੁਹਾਡੇ ਉੱਥੇ ਪੰਜਾਬੀ ਸਟੋਰ ਹੈਗੇ ਨੇ ਤਾਂ ਜ਼ਰੂਰ ਮਿਲੂਗਾ, ਠੀਕ ਹੈ ਜੀ। ਵਾਈਟ ਕਲਰ ਦਾ ਹੁੰਦਾ, ਪਾਊਡਰ ਫਾਰਮ ਦੇ ਵਿੱਚ ਹੁੰਦਾ, ਪੰਸਾਰੀ ਦੀਆਂ ਦੁਕਾਨਾਂ ਤੋਂ ਆਪਣੇ ਤਾਂ ਇੱਥੇ ਮਿਲ ਜਾਂਦਾ। ਉਹ ਤੁਸੀਂ ਗੂਗਲ ਕਰਕੇ ਦੇਖ ਲਿਓ ਵੀ ਭਾਠੇ ਨੂੰ ਇੰਗਲਿਸ਼ 'ਚ ਕੀ ਕਹਿੰਦੇ ਨੇ, ਠੀਕ ਹੈ ਜੀ। ਤੇ ਨੈਕਸਟ ਹੈ ਜੀ, ਭਾਠਾ ਕੀ ਹੁੰਦਾ ਹੈ? ਪੂਜਾ ਸੇਠੀ, ਮੈਂ ਦੱਸਤਾ ਜੀ ਬਹੁਤ ਵਾਰੀ। ਮੈਮ, ਬੇਬੀ ਫੀਡ ਲੈਂਦਾ ਤਾਂ ਵੀ ਲੈ ਸਕਦੇ ਹਾਂ। ਇਹ ਨਾ ਇਹਦੇ ਲਈ ਮੈਂ ਬਾਰ-ਬਾਰ ਕਲੀਅਰ ਕਰਦੀ ਹਾਂ ਜੀ, ਤੁਸੀਂ ਫੇਰ ਵੀ ਕਮੈਂਟ ਕਰ ਦਿੰਦੇ ਹੋ। ਮੈਂ ਦੱਸਿਆ ਹੋਇਆ, ਚਾਹੇ ਬੇਬੀ ਫੀਡ ਲੈਂਦਾ ਤਾਂ ਵੀ ਲੈ ਸਕਦੇ ਹੋ। ਦੀਦੀ ਜੀ, ਇਹ ਕਿਵੇਂ ਬਣਾਉਣਾ ਹੈ, ਕਿਹੜੀ ਕਿਹੜੀ ਚੀਜ਼ ਪਾਉਣੀ, ਕਿੰਨੀ ਕਿੰਨੀ, ਕਿਉਂਕਿ ਮੈਨੂੰ ਕੋਈ ਵੀ ਚੀਜ਼ ਜਲਦੀ ਗਰਮੀ ਕਰ ਜਾਂਦੀ ਹੈ। ਪਲੀਜ਼ ਦੀਦੀ ਜ਼ਰੂਰ ਦੱਸਿਓ ਦੀਦੀ ਪਲੀਜ਼। ਖੁਸ਼ੀ ਮਠਾੜੂ, ਮੈਂ ਦੱਸਿਆ ਹੋਇਆ ਸੀਗਾ ਜੀ, 200 ਗ੍ਰਾਮ ਭਾਠਾ, 100 ਗ੍ਰਾਮ ਕਮਰਕਸ। ਤੁਸੀਂ ਲੋਧ ਰਹਿਣ ਦਿਓ ਫਿਰ ਜੇ ਤੁਹਾਨੂੰ ਜਲਦੀ ਗਰਮ ਕਰ ਜਾਂਦੀ ਹੈ, ਗਰਮੀ ਕਰਦੀ ਹੈ। ਤੇ 250 ਗ੍ਰਾਮ ਕਾਲੇ ਛੋਲੇ ਭੁੱਜੇ ਹੋਏ ਤੇ ਥੋੜੀ ਜਿਹੀ ਵਿੱਚ ਪਾ ਲਿਓ ਧਾਗੇ ਵਾਲੀ ਮਿਸ਼ਰੀ, ਉਹ ਸਿਰਫ ਮਿੱਠਾ ਕਰਨ ਲਈ ਹੈ, ਜਿਹਨੂੰ ਸ਼ੂਗਰ ਹੈ ਉਹ ਨਾ ਪਾਇਓ, ਠੀਕ ਹੈ ਜੀ। ਤੇ ਇਹਨਾਂ ਚੀਜ਼ਾਂ ਨੂੰ ਪਾਊਡਰ ਫਾਰਮ ਦੇ ਵਿੱਚ ਵੀ ਮਿਲ ਜਾਂਦੀਆਂ ਨੇ ਆਹ ਭੱਠਾ ਤੇ ਕਮਰਕਸ, ਤੇ ਤੁਸੀਂ ਉੱਦਾਂ ਵੀ ਲੈ ਸਕਦੇ ਹੋ, ਪੀਸ ਵੀ ਸਕਦੇ ਹੋ ਘਰੇ। ਇਹਨਾਂ ਨੂੰ ਪਾਊਡਰ ਬਣਾ ਕੇ ਮਿਕਸ ਕਰਕੇ ਇੱਕ ਡੱਬੇ 'ਚ ਰੱਖ ਦਿਓ, ਸਵੇਰੇ 1, 1.5, 2 ਚਮਚ ਤੁਸੀਂ ਲੈ ਸਕਦੇ ਹੋ। ਮੈਂ 1.5 ਚਮਚ ਲੈਂਦੀ ਹਾਂ, ਭਰ ਕੇ ਲੈ ਲੈਂਦੀ ਹਾਂ, ਤੇ ਦੁੱਧ ਨਾਲ ਲੈਣਾ ਹੈਗਾ, ਠੀਕ ਹੈ ਜੀ। ਤੇ ਲਿਊਕ ਵਾਰਮ ਵਾਟਰ ਨਾਲ ਲੈ ਸਕਦੇ ਹਾਂ। ਦੇਖੋ ਜੀ, ਮੈਂ ਤਾਂ ਜੋ ਸਾਡੇ ਕੁੜੀ ਨੇ ਜਿਵੇਂ ਯੂਜ਼ ਕੀਤਾ ਸੀ, ਉਹ ਦੁੱਧ ਨਾਲ ਹੀ ਕੀਤਾ ਸੀ ਔਰ ਦੁੱਧ ਨਾਲ ਹੀ ਦੱਸਿਆ ਗਿਆ ਸੀ, ਪਾਣੀ ਨਾਲ ਤਾਂ ਮੈਨੂੰ ਨਹੀਂ ਪਤਾ ਹੈਗਾ, ਠੀਕ ਹੈ ਜੀ। ਖਾਣਾ ਕਿਵੇਂ ਹੈ ਜੀ, ਉਹ ਮੈਂ ਦੱਸਤਾ ਜੀ ਖਾਣਾ ਕਿਵੇਂ ਹੈ ਜੀ। ਜੈਂਟਸ ਵੀ ਲੈ ਸਕਦੇ ਨੇ। ਜੈਂਟਸ ਦੇਖੋ, ਜੇ ਤਾਂ ਤੁਹਾਡੇ ਆਪਣੇ ਬੇਟਾ ਬੇਟੀ ਨੇ, ਉਹਨਾਂ ਨੂੰ ਤਾਂ ਨਹੀਂ ਦੇਣਾ ਹੈਗਾ, ਪਰ ਜੈਂਟਸ ਚਲੋ ਭਾਠਾ ਇਕੱਲਾ ਲੈ ਸਕਦੇ ਨੇ, ਹੋਰ ਨਹੀਂ। ਇਹ ਨਾ ਬੈਕ ਪੇਨ ਤੋਂ ਵੀ ਬਹੁਤ ਚੰਗਾ ਔਰ ਲਕੋਰੀਆ ਤੋਂ ਵੀ ਬਹੁਤ ਚੰਗਾ। ਫਸਟ ਚੋਇਸ ਕਲੋਥਸ ਵਾਲਾ ਕੰਮ ਕਰਦੇ ਹੋ? ਹਰਸ਼ਪ੍ਰੀਤ, ਹਾਂਜੀ ਉਹ ਕਰਦੇ ਆ, ਉਹ ਆਪਣਾ ਚੈਨਲ ਹੈਗਾ ਫਸਟ ਚੋਇਸ, ਉਹ ਸ਼ਾਮ ਨੂੰ 4 ਵਜੇ ਉਹਦੇ ਤੇ ਆਪਣੀ ਵੀਡੀਓ ਆਉਂਦੀ ਹੈ। ਮੈਂ ਕਦੇ ਤੁਹਾਨੂੰ ਦੱਸਣਾ ਭੁੱਲ ਜਾਂਦੀ ਹਾਂ, ਮੈਨੂੰ ਦੱਸ ਦੇਣਾ ਚਾਹੀਦਾ ਹੁੰਦਾ ਕਿ ਫਸਟ ਚੋਇਸ ਚੈਨਲ ਹੈਗਾ ਜਿਹਦੇ ਤੇ ਸ਼ਾਮ ਨੂੰ 4 ਵਜੇ ਆਪਣੀ ਵੀਡੀਓ ਆਉਂਦੀ ਹੈ ਕੱਪੜਿਆਂ ਦੀ, ਆਪਣੀ ਸ਼ਾਪ ਹੈਗੀ ਹੈ। ਸੋ ਤੁਸੀਂ ਉਹ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹ ਕੀ ਖਾਲੀ ਪੇਟ ਲੈਣਾ ਜੀ, ਇਹ ਵੀ ਮੈਂ ਦੱਸ ਚੁੱਕੀ ਹਾਂ ਜੀ ਹੁਣ ਤੁਹਾਨੂੰ। ਭਾਠਾ ਕੀ ਹੁੰਦਾ ਜੀ, ਕਿੱਥੋਂ ਮਿਲਦਾ? ਗਗਨ ਮੰਡੇਰ, ਇਹ ਪੰਸਾਰੀ ਦੀ ਦੁਕਾਨ ਤੋਂ ਮਿਲਦਾ ਹੈ।
ਮੈਡਮ ਜੀ, ਕੀ ਲਿਖਿਆ? ਪਤਾ ਨਹੀਂ ਕੀ ਲਿਖਿਆ। ਸਰਦਾਰਨੀ ਕੌਰ, ਕੱਪੜਾ ਕਰ ਦੱਸੋ, ਪਤਾ ਨਹੀਂ ਕੀ ਲਿਖਿਆ, ਕਿਸ ਟਾਈਮ ਲੈਣੀ ਹੈ ਜੀ? ਪੇਟ ਦੇ ਨਾਲ ਪੂਰੀ ਬਾਡੀ ਦਾ weight ਘਟੇਗਾ ਜੀ, ਬਿਲਕੁਲ। ਮੈਂ ਨਾ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਕਦੇ ਵੀ ਆਪਣਾ weight ਨਹੀਂ ਕੀਤਾ। ਮੈਂ ਕਦੇ ਵੀ weight ਨਹੀਂ ਕਰਦੀ ਹੈਗੀ ਵੀ ਕਿੰਨਾ ਮੇਰਾ weight ਕਿੰਨਾ ਘਟ ਗਿਆ। ਮੈਂ weight ਵੱਲ ਕਦੇ ਧਿਆਨ ਨਹੀਂ ਦਿੱਤਾ। ਮੈਂ ਆਪਣੀ ਬਾਡੀ ਦੇਖ ਲੈਂਦੀ ਹਾਂ, ਮੈਨੂੰ ਪਤਾ ਹੁੰਦਾ ਖੁਦ ਵੀ ਹੁਣ ਇਹ ਘਟ ਰਹੀ ਹੈ ਔਰ ਮੇਰਾ ਪੇਟ ਘਟ ਰਿਹਾ ਹੈ, ਮੇਰੀ ਕਮਰ ਤੋਂ ਘਟ ਗਿਆ, ਹਨਾ। ਇੱਕ ਬਾਡੀ ਸ਼ੇਪ ਦੇ ਵਿੱਚ ਆ ਗਈ। ਬਾਡੀ ਦਾ ਸ਼ੇਪ ਦੇ ਵਿੱਚ ਆਉਣਾ ਬਹੁਤ ਜ਼ਰੂਰੀ ਹੁੰਦਾ, ਤੁਹਾਡਾ ਮਾਸ ਲਟਕਦਾ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ। ਇਸ ਲਈ ਮੈਂ weight ਵੱਲ ਤਾਂ ਕਦੀ ਧਿਆਨ ਨਹੀਂ ਦਿੱਤਾ। ਦੀਦੀ ਜੀ, ਮੈਨੂੰ PCOD ਆ, PCOD ਹੈ, ਕੀ ਮੈਂ ਲੈ ਸਕਦੀ ਹਾਂ? ਪਲੀਜ਼ ਮੈਨੂੰ ਦੱਸਿਓ। ਮੈਂ ਤੁਹਾਨੂੰ PCOD ਤੋਂ ਵੈਸੇ ਇੱਕ ਵਾਰੀ ਦੱਸਿਆ ਵੀ ਸੀਗਾ। PCOD ਹੁੰਦੀ ਹੈ ਜਦੋਂ ਤੁਸੀਂ ਕੋਈ ਵੀ ਐਕਸਰਸਾਈਜ਼ ਨਹੀਂ ਕਰਦੇ। ਅੱਗੇ ਲੇਡੀਜ਼ ਨਾ ਬੈਠ ਕੇ ਝਾੜੂ ਲਾਉਂਦੀਆਂ ਸੀਗੀਆਂ, ਪੋਚਾ ਤਾਂ ਚਲੋ ਨਹੀਂ ਲਾਉਂਦੀਆਂ ਸੀ, ਅੱਗੇ ਨਾ ਬੈਠ ਕੇ ਪੈਰੀਂ ਭਾਰ ਝਾੜੂ ਲਾਉਂਦੀਆਂ ਹੁੰਦੀਆਂ ਸੀ। ਪੈਰੀਂ ਭਾਰ ਬੈਠਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਤੁਸੀਂ ਪੋਚੇ ਲਾਓ ਪੈਰੀਂ ਭਾਰ ਬੈਠ ਕੇ, ਝਾੜੂ ਲਾਓ ਪੈਰੀਂ ਭਾਰ ਬੈਠ ਕੇ, ਜੇ ਤੁਹਾਡੀ ਨਾ ਬਟਰਫਲਾਈ ਕਰੋ ਤੇ ਬਟਰਫਲਾਈ ਜਿਹੜੀ ਐਕਸਰਸਾਈਜ਼ ਕਰਦੇ ਹੁੰਦੇ ਆ ਨਾ ਆਪਾਂ, ਉਹ ਜ਼ਰੂਰ ਕਰੋ, ਤੁਹਾਡੀ PCOD ਠੀਕ ਹੋ ਜੂਗੀ ਜੀ। ਪਰ ਰੈਗੂਲਰ ਕਰਨਾ ਪਊਗਾ। ਜੇ ਤੁਸੀਂ ਨਹੀਂ ਪੋਚੇ ਲਾ ਸਕਦੇ, ਪੋਚਿਆਂ ਦੀ ਤਰ੍ਹਾਂ ਉੱਦਾਂ ਹੀ ਸਾਰੇ ਐਕਸਰਸਾਈਜ਼ ਕਰ ਲਓ, ਬੈਠ ਕੇ ਤੁਰੇ ਫਿਰੋ, ਬੈਠੇ ਬੈਠੇ, ਬੈਠੇ ਬੈਠੇ। ਮੈਮ, ਇਹ ਕਿਸ ਟਾਈਮ ਲੈਣਾ ਹੈ, ਇਹ ਵੀ ਦੱਸਤਾ ਆਪਾਂ। ਹੇਅਰ ਕਲਰ ਦੱਸੋ ਪਲੀਜ਼। ਮੈਂ ਲਾਉਣੀ ਹੈ ਜੀ ਜਿਹੜਾ ਉਹ ਗਾਰਨੀਅਰ ਦਾ 4 ਨੰਬਰ ਤੇ 5 ਨੰਬਰ ਮਿਕਸ ਕਰਕੇ 50-50। क्या होता है हिंदी में बताओ? भाठा, भाठा, भाठा होता है जी, हिंदी में उसे भाठा बोलते हैं। ਬਾਠਾ ਕੀ ਹੁੰਦਾ ਮੈਮ ਜੀ? ਦੱਸਤਾ ਜੀ ਮੈਂ ਤੁਹਾਨੂੰ ਕੀ ਹੁੰਦਾ। ਮਨੁੱਖਤਾ ਦੀ ਸੇਵਾ ਲਿਖ ਕੇ ਤੁਸੀਂ YouTube ਤੇ ਜਾਓ, ਸਾਰਾ ਉਹਨਾਂ ਦੀ ਜੀਵਨੀ ਬਾਰੇ ਪਤਾ ਲੱਗ ਜਾਵੇਗਾ ਬੇਟਾ ਜੀ। From New York, USA, Davinder Kaur. ਅੱਛਾ, thank you ਜੀ, thank you so much. ਤੁਸੀਂ ਕਿਹਾ ਸੀਗਾ ਨਾ ਵੀ ਮੈਂ ਉਹਨਾਂ ਦੇ ਨਾਲ ਜੁੜੀ ਹੋਈ ਹਾਂ। ਮੈਂ ਇਹਨਾਂ ਨੂੰ ਕਿਹਾ ਸੀਗਾ ਕਿ ਮੈਨੂੰ ਦੱਸਿਓ ਪਲੀਜ਼ ਵੀ ਕਿਸ ਤਰ੍ਹਾਂ ਉਹ ਕਰਨਾ ਹੈਗਾ। ਮੈਂ ਤੁਹਾਨੂੰ ਨਾ ਇਦਾਂ ਪੁੱਛਣਾ ਸੀਗਾ ਕਿ ਤੁਸੀਂ ਉਹ ਕਿਹਾ ਸੀ ਮੈਂ ਉਹਨਾਂ ਨਾਲ ਜੁੜੀ ਹੋਈ ਹਾਂ ਕਾਫੀ ਦੇਰ ਤੋਂ, ਮਨੁੱਖਤਾ ਦੀ ਸੇਵਾ ਵਾਲਿਆਂ ਨਾਲ, ਵੀ ਉਹ ਕਿਸ ਤਰ੍ਹਾਂ ਤੁਸੀਂ ਜੁੜੇ ਹੋਏ ਹੋ, ਕਿਸ ਮੈਥਡ ਦੇ ਨਾਲ, ਕਿੱਦਾਂ ਉਹਦਾ ਕੀ ਪ੍ਰੋਸੈਸ ਹੈ, ਮੈਂ ਇਹ ਪੁੱਛਣਾ ਚਾਹੁੰਦੀ ਸੀ ਦਵਿੰਦਰ ਜੀ। Thank you, thank you so much ਤੁਹਾਡਾ ਕਮੈਂਟ ਕਰਨ ਵਾਸਤੇ। ਰੈਮਡੀ ਕਿਵੇਂ ਬਣੂ ਜੀ, ਉਹ ਆਪਾਂ ਦੱਸ ਚੁੱਕੇ ਹਾਂ ਗੁਰਪ੍ਰੀਤ ਜੀ। ਰਿਸ਼ਪਾਲ ਸਿੰਘ ਸਿਸਟਰ ਜੀ, you are so nice, give us good information. Thank you ਜੀ, thank you so much. ਚਨੇ ਮਿਕਸ ਕੀਤੇ ਸੀ ਦੀਦੀ, ਭਾਠਾ ਕਮਰਕਸ ਚਨੇ ਮਿਕਸ ਕੀਤੇ ਸੀ। ਹਾਂਜੀ ਹਾਂਜੀ, ਬਿਲਕੁਲ ਮਿਕਸ ਕੀਤੇ ਸੀ ਸ਼ਿੰਦਰਪਾਲ ਜੀ। ਨੀਰਜ ਸਲਹੋਤਰਾ, ਫਰਕ ਪੈਂਦਾ ਰੀਅਲੀ? 2 ਮੰਥ ਖਾ, ਪਤਾ ਨਹੀਂ ਕੀ ਲਿਖਿਆ, ਖਾ ਲਿਆ।
ਮੈਨੂੰ ਸਮਝ ਨਹੀਂ ਆ ਰਹੀ ਉਹਨਾਂ ਦੀ। ਪਲੀਜ਼ ਤੁਸੀਂ ਇਹ ਕਿੱਦਾਂ ਬਣਾਇਆ ਹੈ? ਜਾਂ ਰੈਡੀਮੇਡ ਮਿਲ ਜਾਊ ਮਾਰਕੀਟ ਚੋਂ? ਮਿਲ ਜੂਗਾ ਜੀ ਰੈਡੀਮੇਡ, ਅਮਨਦੀਪ ਜੀ। ਭੁਪਿੰਦਰ ਭਵਿੰਦਰ ਦੀ ਭੈਣ ਜੀ, ਇਹ ਰੈਮਡੀ ਜਦੋਂ ਮਰਜ਼ੀ ਲੈ ਸਕਦੇ ਹਾਂ ਕਿਉਂਕਿ ਮੇਰਾ ਓਨਲੀ ਪੇਟ ਹੀ ਵਧਿਆ ਹੈ। ਬੱਚਿਆਂ ਤੋਂ ਬਾਅਦ ਨਾਰਮਲ ਡਿਲੀਵਰੀ ਸੀ, ਮੇਰਾ ਰਸੌਲੀ ਦਾ ਆਪਰੇਟ ਹੋਇਆ, 3 ਤੋਂ 4 ਸਾਲ ਹੋ ਗਏ, ਮੈਂ ਪੇਟ ਘੱਟ ਕਰਨਾ ਹੈ, ਮੈਂ ਨਿਊ ਸਬਸਕ੍ਰਾਈਬਰ ਹਾਂ। ਬਿਲਕੁਲ ਲੈ ਸਕਦੇ ਹਾਂ ਜੀ, ਜਦੋਂ ਮਰਜ਼ੀ ਲਓ। ਜਦੋਂ ਮਰਜ਼ੀ ਦਾ ਮਤਲਬ ਕੋਸ਼ਿਸ਼ ਕਰੋ ਕਿ ਸਵੇਰੇ ਲਓ, ਠੀਕ ਹੈ ਜੀ। ਤੇ ਅਗਰ ਤੁਸੀਂ ਨਹੀਂ, ਤੁਹਾਡੀ ਕੋਈ ਪ੍ਰੋਬਲਮ ਹੈਗੀ ਹੈ, ਸਵੇਰੇ ਨਹੀਂ ਲੈ ਸਕਦੇ ਆ, ਤਾਂ ਫਿਰ ਦਿਨ ਚ ਲੈ ਲਓ, ਹੋਰ ਕੀ ਹੈ। ਦੀਦੀ, ਮੈਂ ਲੋਧ ਨਹੀਂ ਪਾਈ ਵਿੱਚ, ਤੁਸੀਂ ਕਿਹਾ ਸੀ ਸਕਿੱਪ ਕਰ ਸਕਦੇ ਆ ਭਾਠਾ ਤੇ ਕਮਰ ਕਸ ਤੇ ਚਨੇ ਪਾਏ। ਕੋਈ ਗੱਲ ਨਹੀਂ ਕੁਲਵਿੰਦਰ ਜੀ, ਕੋਈ ਚੱਕਰ ਹੀ ਨਹੀਂ ਆ, ਤੁਸੀਂ ਉਦਾਂ ਹੀ ਲੈ ਲਓ ਭਾਠਾ, ਲੋਧ ਆਪਸ਼ਨਲ ਹੈ। Gurpreet Grewal, happy birthday, God bless you. Mehsampur Jalandhar ਚ ਵੀ ਹੈ। ਮੈਸਮਪੁਰ ਹੋਣਗੇ ਜੀ ਕਈ ਪਿੰਡ, ਪਤਾ ਨਹੀਂ ਮੈਨੂੰ ਤਾਂ ਹੀ ਯਾਦ ਰਹਿ ਗਿਆ, ਉਹ ਸੰਗਰੂਰ ਵੱਲ ਸੀ ਮੈਸਮਪੁਰ। ਪ੍ਰਤਾਪ ਸਿੰਘ ਦੀ ਆਈਡੀ ਤੋਂ, ਮੈਮ ਮੈਂ ਡੇਲੀ ਖਾਂਦੀ ਹਾਂ। ਬਹੁਤ ਅੱਛੀ ਗੱਲ ਹੈ ਜੀ, ਜ਼ਰੂਰ ਖਾਓ। Let us know how to make it ਪਾਠਾ। ਨਵ ਢਿੱਲੋਂ, ਉਹ ਦੱਸਤਾ ਜੀ ਆਪਾਂ ਤੁਹਾਨੂੰ। ਲਓ ਜੀ, ਬਹੁਤ ਸਾਰੇ ਕਮੈਂਟ ਹੋ ਗਏ, ਮੈਨੂੰ ਲੱਗਦਾ ਹੁਣ ਭੈਣਾਂ ਵੀ ਖੁਸ਼ ਹੋ ਗਈਆਂ ਹੋਣਗੀਆਂ ਤੇ ਬਾਕੀ ਸਾਰਾ ਕੁਝ ਆਪਾਂ ਸਹੀ ਦੱਸਤਾ। ਨਾਮ ਪੱਟਾ ਕੀ ਹੁੰਦਾ ਜੀ? ਬੇਬੀ ਫੀਡ ਵਾਲੇ ਵੀ ਲੈ ਸਕਦੇ ਆ, ਜ਼ਰੂਰ ਲੈ ਸਕਦੇ ਆ ਜੀ। ਲਓ ਜੀ, ਆਪ ਦਾ ਪਿੰਡ ਕੌਣ ਸਾ ਹੈ ਜੀ? ਪਿੰਡ ਸਾਡਾ ਜੀ ਇੱਥੇ ਹੀ ਹੈ ਨੇੜੇ ਹੀ। ਸੁੱਕਣ ਵਾਲਾ ਥਾਇਰਾਇਡ ਹੈ ਜੀ, ਮੈਂ ਲੈ ਸਕਦੀ ਹਾਂ? ਤੁਸੀਂ ਤਾਂ ਪਹਿਲਾਂ ਹੀ ਸੁੱਕੇ ਪਏ ਹੋ ਜੀ, ਤੁਸੀਂ ਕੀ ਕਰਨਾ ਲੈ ਕੇ? ਪਾਠਾ ਤੇ ਕਮਰ ਕਸ ਮਿਕਸ ਕਰਨੇ ਆ? ਮੈਂ ਬਿਲਕੁਲ ਕਰਨੇ ਆ ਜੀ, ਵਿੱਚ ਕਾਲੇ ਛੋਲੇ ਵੀ ਪਾਉਣੇ ਆ ਭੁੰਨੇ ਹੋਏ। Breast feeding, after C section breast feeding mom ਲੈ ਸਕਦੇ ਆ? ਲੈ ਸਕਦੇ ਆ ਜੀ, ਇਹ ਕੋਈ ਨੁਕਸਾਨ ਨਹੀਂ ਕਰਦਾ। ਇਹ ਪੰਜੀਰੀਆਂ ਦੇ ਵਿੱਚ ਵੀ ਇਹ ਸਾਰੀਆਂ ਚੀਜ਼ਾਂ ਪੈਂਦੀਆਂ ਨੇ ਜੀ। ਤੁਸੀਂ ਕਿਹੜੇ ਸਕੂਲ ਚੋਂ? ਮੈਂ ਜੀ Government Girl Senior Secondary School, Kotkapura. Gurpreet ਭੈਣ ਪੁੱਛ ਰਹੇ ਨੇ ਜੀ। ਮੈਂ ਆਪਣੇ ਹਸਬੈਂਡ ਨੂੰ ਵੀ ਦੇ ਸਕਦੀ ਹਾਂ ਜੀ? ਇਕੱਲਾ ਪਾਠਾ ਦੇਣਾ ਜੀ ਉਹਨਾਂ ਨੂੰ। Hello ji, I am 50 plus and living in Canada, so I can't find the Dairy patha, so I got the regular one. So will it be works or not? It will work, ma'am, it will work. ਹਾਂ, ਓਕੇ ਜੀ। ਦੀ ਇਹ ਕਿਸ ਚੀਜ਼ ਦਾ ਹੈ? ਬਸ ਪਾਠਾ ਤਾਂ ਪਾਠਾ ਹੁੰਦਾ ਜੀ, ਚੀਜ਼ ਨਹੀਂ ਪਤਾ। ਹੋਰ ਕਿਸ ਨਾਮ ਨਾਲ ਕਿਹਾ ਜਾਂਦਾ ਜੀ ਪਾਠੇ ਨੂੰ? ਅਮਿਤੋਜ ਸ਼ਰਮਾ, ਕੀ ਤੁਸੀਂ ਇਸ ਲਈ ਸੋਲਿਡ ਫਾਰਮ ਦਿਖਾ ਸਕਦੇ ਹੋ? ਸੋਲਿਡ ਫਾਰਮ ਮੈਂ ਲੈ ਕੇ ਨਹੀਂ ਆਈ ਜੀ, ਮੈਂ ਪਾਊਡਰ ਫਾਰਮ 'ਚ ਲੈ ਕੇ ਆਈ ਸੀ। ਠੀਕ ਹੈ ਜੀ, ਚਲੋ ਠੀਕ ਹੈ ਜੀ, ਬਹੁਤ ਕਮੈਂਟ ਹੋ ਗਏ ਤੇ ਬਹੁਤ ਸਾਰੇ ਸਵਾਲਾਂ ਦੇ ਜਵਾਬ ਹੋ ਗਏ ਤੇ ਬਾਕੀ ਪਰਹੇਜ਼ ਆ ਜਿਹੜਾ ਉਹ ਕੋਈ ਨਹੀਂ ਹੈਗਾ। ਆਰਾਮ ਨਾਲ ਖਾਓ, ਪੀਓ, ਐਸ਼ ਕਰੋ ਤੇ ਪਾਠਾ ਲਓ ਸਵੇਰੇ, ਠੀਕ ਹੈ ਜੀ। ਤੇ ਪੇਟ ਘਟਦਾ ਘਟਦਾ ਘਟ ਜਾਊਗਾ, ਇਸ ਲਈ ਟੈਨਸ਼ਨ ਬਿਲਕੁਲ ਨਹੀਂ ਲੈਣੀ ਹੈਗੀ ਤੇ ਤੁਸੀਂ ਜਿਹੜੀ ਰੈਮਡੀ ਆ ਉਹ ਯੂਜ਼ ਕਰਨੀ ਹੈਗੀ ਆ, ਠੀਕ ਹੈ ਜੀ। ਤੇ ਤੁਸੀਂ ਦਿਨੋਂ ਦਿਨ ਦਿਨੋਂ ਦਿਨ ਤੁਹਾਡਾ ਫਰਕ ਪੈਣਾ ਸ਼ੁਰੂ ਹੋ ਜਾਊਗਾ ਤੇ ਸਹੀ ਹੋ ਜਾਊਗੀ ਬੋਡੀ, ਠੀਕ ਹੈ। ਚਲੋ ਠੀਕ ਹੈ ਜੀ, ਇੱਥੇ ਕਰਦੇ ਹਾਂ ਵਲੌਗ the and ਤੇ ਹੁਣ ਅਸੀਂ ਖਾਂਦੇ ਹਾਂ ਖਾਣਾ, ਕੱਪੜੇ ਚੇਂਜ ਕਰਦੇ ਹਾਂ ਤੇ ਫਿਰ ਮਿਲਾਂਗੇ ਕੱਲ ਨੂੰ ਇੱਕ ਹੋਰ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।